ਸਾਜਨਾ ਅਮਰ ਚੇਰੀ ਵਾਹੇ ਗੁਰ ਸਾਹਿਬ ਜੀ तेन के अंतर वस्या मेरा हार हार तेन के सब रोग गवार रोग गवाए ते मुकत पए जिन हर नाम ते आयारेन पवित्र परम पद पाए जब या मेरा हार हार तेन के हों में रोग गए रहा ब्रह्मा भीषण महादेव सो जी बाई हौ मैं रोग सब जगत बिया पिया तेन कौ जन्म मरण दुख भारी गुर पर शादी को विरला छूट तेस जन कौ हो ਸਾਜੀ ਸਈ ਹਰ ਜਾਣੇ ਕਾਗਰੂ ਵੇ ਅਬਾਰ ਨਾਨਕ ਆਪੇ ਵੇਖ ਹਰ ਬਿਗਸੈ ਗੁਰਮੁਖ ਬ੍ਰਹਮ ਵੀਚਾਰ ਜੈਨ ਸਿਛੜ ਸਾਜੀ ਸੋਈ ਅਰਜਣ ਹੈ ਤਾਗਾਰੂ ਬੇਬਾਰ ਨਾਨਕ ਆਪੇ ਵੇਖ ਹਰ ਬਿਗਸੈ ਗੁਰਮੁਖ ਬ੍ਰਹਮ ਵੀਜਾਰ ਵਾਹਿਗੁਰੂ ਜੀ ਕਾ ਖਾਲਸਾ ਆਹੇ ਗੁਰੂ ਜੀ ਕੀ ਫਤਿਹ ਸੋਹੀ ਮਹੱਲਾ ਚੌਥਾ ਜेन ਕਾਏ ਅੰਦਰ ਵਸਿਆ ਮੇਰਾ ਹਰ ਹਰ ਤਿਨ ਕੇ ਸਭ ਰੋਗ ਗਵਾਏ ਤੇ ਮੁਕਤ ਭਏ ਜਿਨ ਹਰ ਨਾਮ ਧਿਆਇਆ ਤਿਨ ਬਵਿਧ ਬਰਮ ਭਦ ਬਾਏ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਿਕਾਰਯੋਗ ਸਾਧ ਸੰਗਤ ਜੀਓ ਅੱਜ ਦਾ ਪਾਵਨ ਬਵਿੱਤਰ ਮੁਖਵਾਕ ਚੌਥੇ ਬਾਦਸ਼ਾਹ ਸੋਢੀ ਸੁਲਤਾਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਬਵਿੱਤਰ ਅੰਗ ਸੱਜ ਸੋ 35 ਦੇ ਰਾਗ ਸੂਹੀ ਅੰਦਰ ਸ਼ਬਾਈ ਮਾਰ ਹੈ ਸਤਿਗੁਰੂ ਜੀ ਕਿਰਪਾ ਕਰਨ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ ਆਵਿਆ ਗਾਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਪ੍ਰਮਾਨ ਹੋ ਜਾਵੇ ਭਾਈ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਫਤਿਹ ਬਰਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ